ਆਇਓ ਨੰਬਰ ਦੋ ਦੋ ਦੋ।
ਹਾਂਜੀ ਸਰ, ਕੀ ਨਾਂ ਆਪਣਾ?
ਆਪਣਾ ਹੀ ਧਰੁਵ ਗਰਗ, ਆਪਾਂ ਰਾਏਪੁਰ ਆਏ ਦੇ ਪਟਵਾਰੀ ਸੀ। ਅੱਜ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ ਇੱਥੇ ਘਰਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਕਿਉਂਕਿ 10-12 ਦਿਨ ਤੋਂ ਲਗਾਤਾਰ ਪੈ ਰਹੇ ਮੀਂਹ ਕਾਰਨ ਘਰਾਂ ਦੇ ਕਿਸੇ ਛੱਤ ਡਿੱਗ ਗਈ, ਕਿਸੇ ਦਾ ਕੁਛ ਹਨਾ, ਤੇ ਇਹਨਾਂ ਵਿਚਾਰਿਆਂ ਕੋਲ ਤਰਪਾਲ ਵਗੈਰਾ ਵੀ ਆਪਾਂ ਮੁਹੱਈਆ ਕਰਵਾਵਾਂਗੇ। ਸਰਕਾਰ ਕੰਨੀਓਂ ਆਪਾਂ ਨੂੰ ਗ੍ਰਾਂਟ ਆਈ ਹੈ ਜਿਹੜੀ, ਤੇ ਜਿਹੜੇ ਆਪਾਂ ਇਹਨਾਂ ਨੂੰ ਮੁਆਵਜ਼ੇ ਵਗੈਰਾ ਆ ਰਹੇ ਨੇ, ਆਪਾਂ ਇਹਨਾਂ ਨੂੰ ਮੁਹੱਈਆ ਜਿੰਨਾ ਚੱਕ ਹੋ ਚੁੱਕਿਆ ਸਰਕਾਰ ਕੰਨੀਓਂ ਜਲਦੀ ਤੋਂ ਜਲਦੀ ਆਪਾਂ ਕਰਵਾਵਾਂਗੇ। ਹਾਂਜੀ।
ਇਹ ਤਾਂ ਭਾਈ ਪੱਕੇ ਦੇ ਪਏ ਹਾਂ, ਉਹ ਪੱਕਾ ਉਹ ਸੀਗਾ, ਉਹ ਨੌਜਵਾਨ ਤੇ ਕਰ ਲਿਆ।
ਪੱਕੀ ਨੇ, ਸਾਰੇ ਪੱਕੇ ਹੀ ਕਰਾਂਗੇ, ਕੱਚੇ ਹੀ ਕਰਾਂਗੇ।
ਆਹ ਦੇਖੋ ਹੁਣ ਪੌੜੀ ਪੌੜੀ
ਫਿਰ ਐਵੇਂ ਨਾ, ਫਿਰ ਉਹਨਾਂ ਦਾ ਅਕਾਊਂਟ ਵੀ ਬੰਦ ਹੋ ਗਿਆ ਉਹ। ਹਾਂਜੀ। ਅਕਾਊਂਟ ਤੇ ਫਿਰ ਜਿੰਨਾ ਅਕਾਊਂਟ ਉਹਨਾਂ ਦੇ ਨਾਮ।
ਅਕਾਊਂਟ ਬਣਿਆ ਤੁਹਾਡਾ ਹੈਗਾ?
ਕਿੰਨਾ ਨੰਬਰ ਹੈ?
ਫੋਨ ਨੰਬਰ ਲਿਖਾਓ।
ਹਾਂਜੀ ਭਾਜੀ, ਕੀ ਨਾਂ ਆਪਣਾ?
ਜੀਵਨ ਰਾਮ ਜੀ।
ਕਿਹੜਾ ਪਿੰਡ?
ਪਿੰਡ ਰਾਏਪੁਰ ਰਾਈਆਂ, ਪਿੰਡ ਰਾਏਪੁਰ ਰਾਈਆਂ ਜੀ।
ਕੀ ਗੱਲਬਾਤ ਹੋਈ ਕੱਲ੍ਹ ਜੋ ਮਕਾਨ ਤੁਹਾਡੇ?
ਇਹ ਸਾਰਾ ਜੀ ਮੀਂਹ ਦੇ ਕਾਰਨ ਹੋਇਆ ਜੀ। ਜਿੰਨਾ ਮੀਂਹ ਪਿਆ, ਸਾਰਾ ਹੀ ਮਕਾਨਾਂ, ਸਾਰੇ ਕਮਰੇ ਚੋਂਦੇ ਆ, ਸਾਰੇ ਤੇੜਾਂ ਆ ਗਈਆਂ, ਸਾਰੇ ਖੰਡ ਡਿੱਗ ਪਏ। ਮੀਂਹ ਦੇ ਕਾਰਨ ਕਾਫੀ ਨੁਕਸਾਨ ਹੋਇਆ ਜੀ। ਅਸੀਂ ਲੇਬਰ ਮਜ਼ਦੂਰੀ ਕਰਨ ਵਾਲੇ ਬੰਦੇ ਆ ਜੀ। ਸਾਡਾ ਬਹੁਤ ਨੁਕਸਾਨ ਹੋਇਆ। ਸਾਡਾ ਸਰਕਾਰ ਅੱਗੇ ਬੇਨਤੀ ਹੈ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਪੰਜ ਧੀਆਂ ਦੇ ਬਾਹਰ ਮਾਲਕ ਆ ਜੀ। ਸਾਤੋਂ ਇੰਨੀ ਕੋਈ ਲੋੜੀਂਦੀ ਆਮਦਨ ਨਹੀਂ ਸੀ ਅਸੀਂ ਮਕਾਨ ਬਣਾ ਸਕੀਏ। ਅਸੀਂ ਬਹੁਤ ਗਰੀਬ ਹੈ ਜੀ, ਸਾਡੀ ਸਹਾਇਤਾ ਕੀਤੀ ਜਾਵੇ।
ਕੀ ਨਾਂ ਆਪਣਾ ਜੀ?
ਜਸਵੀਰ।
ਜਸਵੀਰ ਕੌਰ।
ਹਾਂਜੀ, ਹਾਂਜੀ, ਮਸੀਂ ਅਸੀਂ ਤਾਂ ਬਚੇ ਹਾਂ ਜੀ।
ਕੀ ਗੱਲਬਾਤ ਹੋਈ ਕੱਲ੍ਹ ਜੋ ਤੁਹਾਡੇ ਇੱਥੇ ਹਾਲਾਤ ਬਣਿਆ ਘਰ ਦੇ ਬਹੁਤ?
ਹਾਂਜੀ, ਮਸੀਂ ਅਸੀਂ ਤਾਂ ਨੱਠ ਕੇ ਬਚੇ ਜੀ, ਮਸੀਂ ਇਹਨੂੰ, ਮਸੀਂ ਮੁੰਡੇ ਨੂੰ ਅੰਦਰੋਂ ਕੱਢਿਆ ਅਸੀਂ।
ਕੀ ਮਕਾਨ ਜੇ ਤੁਹਾਡੇ ਬਾਲੇ ਡਿੱਗ ਪਏ?
ਬਾਲੇ ਡਿੱਗ ਗਏ, ਹਾਂਜੀ। ਹਾਂਜੀ, ਦਿਹਾੜੀ ਦੱਪਾ ਹੀ ਮੁੰਡਾ ਕਰਦਾ। ਹਾਂਜੀ, ਮਿਹਨਤ ਪੂਰਾ ਕਰਦੀ ਹੈ ਮਾੜੀ ਮੋਟੀ। ਹਾਂਜੀ, ਹਾਂਜੀ, ਸਾਰੇ ਹੀ ਮਾੜਾ ਮੋਟਾ ਸੋਚੇ ਸਾਡਾ।
ਮਾੜਾ ਮੋਟਾ ਸੋਚੋ। ਦਿਹਾੜੀ ਟੱਪਾ ਕਰਦੇ ਜੀ, ਡੈਡੀ ਦੀ ਮੌਤ ਹੋ ਗਈ ਸੀ, ਮੈਂ ਇਕੱਲਾ ਕਮਾਉਣ ਵਾਲਾ ਜੀ। ਹਾਂਜੀ, ਪਿੰਡ ਰਾਏਪੁਰ ਰਾਈਆਂ ਜੀ।
ਤੇ ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਕੋਲ ਦੇ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਥੋੜ੍ਹਾ ਬੜਾ ਹੈਲਪ ਕਰੋ।
ਹੈਲਪ ਕੀਤੀ ਜਾਵੇ।
ਹੈਲਪ ਕੀਤੀ ਜਾਵੇ।
ਕੋਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੁਹਾਡਾ?
ਹਾਂਜੀ, ਹਾਂਜੀ।
ਜਿੱਦਾਂ ਤੁਸੀਂ ਦੇਖਿਆ ਕਿ ਤੁਹਾਡੇ ਛੱਤਾਂ ਦੇ ਬਾਲੇ ਜਿਹੜੇ ਥੱਲੇ ਡਿੱਗ ਪਏ ਆ, ਕੋਈ ਸੱਟ ਚੋਟ ਤੋਂ ਬਚਾਅ ਆ?
ਹਾਂਜੀ, ਥੱਲੇ ਡਿੱਗ।
ਹਾਂਜੀ, ਚਾਰ।
ਕੋਈ ਪਿੰਡ ਵੱਲੋਂ, ਪੰਚਾਇਤ ਵੱਲੋਂ?
ਹਾਂਜੀ, ਪੰਚਾਇਤ ਵੱਲੋਂ ਠੀਕ ਆ, ਕਹਿੰਦੇ ਕਰਾਂਗੇ।
ਕੀ ਕਹਿੰਦੇ?
ਕਰਾਂਗੇ ਜੀ, ਪੰਚਾਇਤ ਵਾਲੇ ਕਹਿੰਦੇ ਕੋਈ ਗੱਲ ਨਹੀਂ, ਹੈਲਪ ਕਰਾਂਗੇ ਮਾੜੀ ਮੋਟੀ। ਕਰਦੇ ਹਾਂ।
ਅਸੀਂ ਆਇਆ ਮੈਂ ਹਾਂਜੀ।
ਨੱਠ ਕੇ ਬਚੇ ਹਾਂ। ਹੋਏ ਬਾਲੇ ਡਿੱਗੇ ਹੋਆ।
ਪੌੜੀ ਆ ਹਲੇ।
ਪੌੜੀ ਤੇ ਡਿੱਗੇ ਹੋਆ ਜੀ।
ਇੱਧਰਲਾ ਕਮਰਾ।
ਕੀ ਨਾਂ ਆਪਣਾ ਜੀ?
ਜਸਵੀਰ।
ਜਸਵੀਰ ਕੌਰ।
ਹਾਂਜੀ, ਹਾਂਜੀ, ਮਸੀਂ ਅਸੀਂ ਤਾਂ ਬਚੇ ਹਾਂ ਜੀ।
ਕੀ ਗੱਲਬਾਤ ਹੋਈ ਕੱਲ ਜੋ ਤੁਹਾਡੇ ਇੱਥੇ ਹਾਲਾਤ ਬਣਿਆ ਘਰ ਦੇ ਬਹੁਤ?
ਹਾਂਜੀ, ਮਸੀਂ ਅਸੀਂ ਤਾਂ ਨੱਠ ਕੇ ਬਚੇ ਜੀ, ਮਸੀਂ ਇਹਨੂੰ ਮਸੀਂ ਮੁੰਡੇ ਨੂੰ ਅੰਦਰੋਂ ਕੱਢਿਆ ਸੀ।
ਕੀ ਮਕਾਨ ਜੇ ਤੁਹਾਡੇ ਬਾਲੇ ਡਿੱਗ ਪਏ?
ਬਾਲੇ ਡਿੱਗ ਗਏ, ਹਾਂਜੀ। ਹਾਂਜੀ, ਦਿਹਾੜੀ ਡੱਪਾ ਹੀ ਮੁੰਡਾ ਕਰਦਾ। ਹਾਂਜੀ, ਮਿਹਨਤ ਪੂਰਾ ਕਰਦੀ ਹੈ ਮਾੜੀ ਮੋਟੀ।
ਦਿਹਾੜੀ ਡੱਪਾ
ਹਾਂਜੀ, ਹਾਂਜੀ, ਇਹੀ ਮਾੜਾ ਮੋਟਾ ਸੋਚੇ ਸਾਡਾ।
ਮਾੜਾ ਮੋਟਾ ਸੋਚੋ ਜੀ। ਦਿਹਾੜੀ ਟੱਪਾ ਕਰਦੇ ਜੀ, ਡੈਡੀ ਦੀ ਮੌਤ ਹੋ ਗਈ ਸੀ, ਮੈਂ ਇਕੱਲਾ ਕਮਾਉਣ ਵਾਲਾ ਜੀ। ਹਾਂਜੀ, ਪਿੰਡ ਰਾਏਪੁਰ ਆਈ ਹਾਂ ਜੀ।
ਤੇ ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਕੋਲ ਦੇ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਥੋੜ੍ਹਾ ਬੜਾ ਹੈਲਪ ਕਰੋ।
ਹੈਲਪ ਕੀਤੀ ਜਾਵੇ।
ਹੈਲਪ ਕੀਤੀ ਜਾਵੇ।
ਕੋਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੁਹਾਡਾ?
ਹਾਂਜੀ, ਹਾਂਜੀ।
ਜਿੱਦਾਂ ਤੁਸੀਂ ਦੇਖਿਆ ਕਿ ਤੁਹਾਡੇ ਛੱਤਾਂ ਦੇ ਬਾਲੇ ਜਿਹੜੇ ਥੱਲੇ ਡਿੱਗ ਪਏ ਆ, ਕੋਈ ਸੱਟ ਚੋਟ ਤੋਂ ਬਚਾਅ ਆ?
ਹਾਂਜੀ, ਥੱਲੇ ਡਿੱਗੇ।
ਹਾਂਜੀ, ਬਚਾਅ।
ਕੋਈ ਪਿੰਡ ਵੱਲੋਂ, ਪੰਚਾਇਤ ਵੱਲੋਂ?
ਹਾਂਜੀ।
ਕੀ ਆ, ਕਹਿੰਦੇ ਕਰਾਂਗੇ।
ਕੀ ਕਹਿੰਦੇ?
ਕਰਾਂਗੇ ਜੀ, ਪੰਚਾਇਤ ਵਾਲੇ ਕਹਿੰਦੇ ਕੋਈ ਗੱਲ ਨਹੀਂ, ਹੈਲਪ ਕਰਾਂਗੇ ਮਾੜੀ ਮੋਟੀ। ਕਰਦੇ ਹਾਂ।
ਮਸੀਂ ਆਇਆ ਮੈਂ।
ਨੱਠ ਕੇ ਬਚਿਆ ਜੀ।
ਹਾਂਜੀ।
ਹੋਏ ਬਾਲੇ।
ਪੌੜੀ ਆ ਹਲੇ।
ਡਿੱਗੇ ਹੋਆ। ਪੌੜੀ ਤੇ ਡਿੱਗੇ ਹੋਆ ਜੀ।
ਭਾਜੀ, ਕੀ ਨਾਂ ਆਪਣਾ?
ਪੀਰਾ ਦਿੱਤਾ ਜੀ।
ਪੀਰਾ ਦਿੱਤਾ, ਕਿਹੜਾ ਪਿੰਡ ਆ?
ਰੈਪਰ ਆਈਆਂ ਜੀ।
ਅੱਛਾ, ਕੀ ਗੱਲਬਾਤ ਹੋਈ ਭਾਜੀ ਸਵੇਰੇ?
ਇਹ ਜੀ ਅੱਜ ਪਸ਼ੂ ਸੀਗੇ, ਕੁਛ ਅਸੀਂ ਸੀਗੇ, ਬਾਲ ਬੱਚਾ ਸੀਗਾ ਅੰਦਰ, ਉਹ ਚੁੱਲ੍ਹਾ ਬਣਾਇਆ ਸੀ, ਰੋਟੀ ਲਾਉਂਦੇ ਸੀ। ਬਾਹਰ ਡਿੱਗ ਪਿਆ, ਅਸੀਂ ਨੱਠ ਕੇ ਬਾਹਰ ਨਿਕਲੇ।
5 ਕੁ ਮਿੰਟਾਂ ਤੱਕ ਵੇਟ ਡਿੱਗ ਪਿਆ।
ਅੱਛਾ ਜੀ।
5-10 ਮਿੰਟਾਂ ਬਾਅਦ ਡਿੱਗ ਪਿਆ, ਅਸੀਂ ਪਿੱਛੇ ਲੈ ਕੇ ਫਟਾਫਟ ਬਾਹਰ ਨਿਕਲ ਗਏ ਹਾਂ ਜੀ। ਬਸ ਉਸੇ ਟਾਈਮ ਇਹ ਸਾਰਾ ਕੁਛ ਇਹ ਹੋ ਗਿਆ, ਸਾਡੇ ਪਸ਼ੂਆਂ ਦੇ ਵੀ ਸੱਟਾਂ ਸੁੱਟਾਂ ਲੱਗੀਆਂ, ਕੋਈ ਸਾਡਾ ਮਾਲ ਪਸ਼ੂ ਮਰ ਗਿਆ ਹੈ ਜੀ। ਇਹ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਮਦਦ ਕੀਤੀ ਜਾਵੇ। ਠੀਕ ਹੈ ਜੀ।
ਕੋਈ ਪਿੰਡ ਦਾ ਕੋਈ ਪੰਚਾਇਤ ਮੈਂਬਰ ਜਾਂ ਕੋਈ ਸਰਕਾਰੀ ਮੈਂਬਰ ਆਇਆ ਸੀ?
ਹਾਂਜੀ, ਆਏ ਸੀ, ਆਏ ਸੀ ਜੀ।
ਹਾਂਜੀ, ਆਏ ਸੀ।
ਕੀ ਬੋਲੇ?
ਉਹਨਾਂ ਨੇ ਇਹ ਕਿਹਾ ਕੋਈ ਨਾ ਜੀ, ਕਹਿੰਦੇ ਤੁਹਾਡੀ ਹੈਲਪ ਕੀਤੀ ਜਾਵੇ।
ਕਹਿੰਦਾ ਜੀ ਕੋਈ ਨਹੀਂ ਹੈਲਪ, ਹੈਲਪ ਜਲਦ ਤੋਂ ਜਲਦ ਹੋ ਜਾਵੇ, ਕੋਈ ਬਾਹਲਾ ਔਖਾ ਹੈ ਭਾਜੀ ਜੀ।
ਹਾਂਜੀ, ਸਾਡਾ ਬਹੁਤ ਔਖਾ ਆ ਜੀ, ਅਸੀਂ ਕਿੱਥੇ ਸੜਕਾਂ ਕੋਈ ਦਿਹਾੜੀਦਾਰ ਬੰਦੇ ਆ ਅਸੀਂ, ਉਹੀ ਕਮਾਉਣਾ ਉਹੀ ਖਾਣਾ ਆ ਜੀ ਅਸੀਂ।
ਉਹੀ ਕਮਾਉਣਾ ਉਹੀ ਖਾਣਾ ਜਾਂ ਦਿਹਾੜੀਦਾਰ ਬੰਦੇ ਆ ਵੀਰੇ। ਜਾਂ ਸਵੇਰੇ ਆਣ ਕੇ ਭੱਜ ਕੇ ਕੱਢੇ ਅੰਦਰ ਬਾਹਰ।
ਹਾਂਜੀ, ਅਸੀਂ ਤਾਂ ਪਿੰਡ ਵਾਲਿਆਂ ਨੂੰ ਵੀ ਕਹਿੰਦੇ ਵੀ ਜਿੰਨੀ ਮਦਦ ਹੁੰਦੀ ਹੈ ਸਾਡੀ ਉਨੀ ਕਰ ਨਹੀਂ ਸੱਜਣ ਜੀ।
ਦਾਨੀ ਸੱਜਣ ਕਰੋ, ਕਰਨੀ ਚਾਹੀਦੀ।
ਜਿੰਨੀ ਸਾਡੀ ਮਦਦ ਕਰ ਸਕਦੇ ਆ ਉਨੀ ਮਦਦ ਸਾਡੀ ਕਰਨ ਪਿੰਡ ਵਾਲੇ ਜਲਦ ਤੋਂ ਜਲਦ ਕਰਨ।
ਉਹਨਾਂ ਹੀ ਵਧੀਆ ਜੀ।
ਅਸੀਂ ਗਰੀਬ ਹੈਗੇ ਆ ਜੀ, ਕਿੱਥੇ ਲੈ ਕੇ ਜਾਣੇ ਅਸੀਂ ਬੱਚੇ ਆਪਣੇ।
ਤੇ ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਬਰਸਾਤ ਮਹੀਨਾ ਚੱਲ।
ਚੰਗਾ ਵੀ ਹੋ ਗਿਆ ਜੀ ਸਾਡਾ ਨੁਕਸਾਨ, ਸਾਡੇ ਪਸ਼ੂਆਂ ਦੇ ਵੀ ਸੱਟਾਂ ਲੱਗੀਆਂ, ਬੜਿਆਂ ਦੇ ਵੀ, ਠੀਕ ਨਹੀਂ ਜੀ, ਕੁਛ ਮਾਲ ਪਸ਼ੂ ਦੇ ਵੀ ਸਾਡੇ ਵੀ ਲੱਗੀਆਂ ਆ, ਅਸੀਂ ਨੱਠ ਕੇ ਬਾਹਰ ਨਿਕਲੇ ਆ। ਆਹੋ।
ਹਾਂਜੀ ਅੰਕਲ ਜੀ, ਕੀ ਨਾਂ ਆਪਣਾ ਜੀ?
ਬੂਟਾ ਰਾਮ।
ਬੂਟਾ ਰਾਮ, ਸਨ ਆਫ?
ਗੁਲਜ਼ਾਰ ਸਿੰਘ।
ਪਿੰਡ ਰਾਏਪੁਰ ਆਈਆਂ।
ਪਿੰਡ ਰਾਏਪੁਰ ਆਈਆਂ।
ਹਾਂਜੀ।
ਹਾਂਜੀ।
ਅੰਕਲ ਜੀ, ਉਹ ਕੀ ਗੱਲਬਾਤ ਹੋਈ ਜੋ ਬਰਸਾਤ ਹੋ ਰਹੀ ਹੈ?
ਬਰਸਾਤ ਬਹੁਤ ਫੁੱਲ ਹੋ ਰਹੀ ਹੈ, 2 ਮਹੀਨੇ ਹੋ ਗਏ, ਸਾਰੇ ਕਮਰੇ ਡਿੱਗੇ ਪਏ।
ਅੱਛਾ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਕਿ ਸਾਡੀ ਹੈਲਪ ਕਰੇ ਗੌਰਮੈਂਟ। ਅਸੀਂ ਤਾਂ ਬਿਲਕੁਲ ਗਰੀਬ ਆਦਮੀ, ਦਿਹਾੜੀ ਕਰਨ ਵਾਲੇ। ਹਾਂਜੀ ਸਰ, ਕੰਧ ਡਿੱਗ ਪਈ ਆ, ਇਸ ਕਰਕੇ ਬਰਸਾਤ ਬਹੁਤ ਹੁੰਦੀ ਹੈ ਕਿ ਸਾਡੀ ਹੈਲਪ ਕਰੋ ਕਿ ਸਾਤੋਂ ਦਿਹਾੜੀ ਤਾਂ ਕਰਨ ਵਾਲੇ ਸਿਆਣੇ ਬੰਦੇ ਆ, ਤੇ ਹੈਲਪ ਕਰੋ, ਅਸੀਂ ਦੁਬਾਰਾ ਪਾ ਸਕੀਏ।
ਸਰਕਾਰ ਕੋਲੋਂ ਕੀ ਮੰਗ ਕਰਦੇ ਆ ਜੀ?
ਅਸੀਂ ਹੈਲਪ ਮੰਗਦੇ ਆ ਜੀ, ਸਾਡੇ ਮਕਾਨ ਪੈ ਜਾਣ। ਹਾਂਜੀ। ਹਾਂਜੀ, ਹਾਂਜੀ, ਸਾਨੂੰ ਮਾਲਕ ਦੱਸਿਆ ਜਾਵੇ ਇਹਦੇ ਬਾਰੇ ਵੀ ਬੇਨਤੀ ਆ ਬਾਰ-ਬਾਰ ਸਾਡੀ।
ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ, ਤੇ ਕੰਧ ਸਾਡੀ ਖੱਤਿਆਂ ਡਿੱਗੀ ਪਈ ਹੈ, ਖਾਲੀ ਲੱਗਿਆ ਖੜਾ ਜੀ, ਆਪ ਆ ਕੇ ਮੌਕਾ ਦੇਖ ਲਓ।
ਭਾਜੀ, ਕੀ ਨਾਂ ਆਪਣਾ?
ਪੀਰਾਂ ਦਿੱਤਾ ਜੀ।
ਪੀਰਾ ਦਿੱਤਾ, ਕਿਹੜਾ ਪਿੰਡ ਆ?
ਰਾਏਪੁਰ ਅਰਾਈਆਂ ਜੀ।
ਅੱਛਾ, ਕੀ ਗੱਲਬਾਤ ਹੋਈ ਭਾਜੀ ਸਵੇਰੇ?
ਇਹ ਜੀ ਅੱਜ ਪਸ਼ੂ ਸੀਗੇ, ਕੁਛ ਅਸੀਂ ਸੀਗੇ, ਬਾਲ ਬੱਚਾ ਸੀਗਾ ਅੰਦਰ, ਉਹ ਚੁੱਲ੍ਹਾ ਬਣਾਇਆ ਸੀ, ਰੋਟੀ ਲਾਉਂਦੇ ਸੀ। ਬਾਹਰ ਡਿੱਗ ਪਿਆ, ਅਸੀਂ ਨੱਠ ਕੇ ਬਾਹਰ ਨਿਕਲੇ।
5 ਕੁ ਮਿੰਟਾਂ ਤੱਕ ਵੀ ਡਿੱਗ ਪਿਆ।
ਅੱਛਾ ਜੀ।
5-10 ਮਿੰਟਾਂ ਬਾਅਦ ਡਿੱਗ ਪਿਆ, ਅਸੀਂ ਪਿੱਛੇ ਲੈ ਕੇ ਫਟਾਫਟ ਬਾਹਰ ਨਿਕਲ ਗਏ ਆ ਜੀ। ਬਸ ਉਸੇ ਟਾਈਮ ਇਹ ਸਾਰਾ ਕੁਛ ਇਹ ਹੋ ਗਿਆ, ਸਾਡੇ ਪਸ਼ੂਆਂ ਦੇ ਵੀ ਸੱਟਾਂ ਸੁੱਟਾਂ ਲੱਗੀਆਂ, ਪਰ ਸਾਡਾ ਮਾਲ ਪਸ਼ੂ ਮਰ ਗਿਆ ਹੈ ਜੀ। ਇਹ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਮਦਦ ਕੀਤੀ ਜਾਵੇ। ਠੀਕ ਹੈ।
ਕੋਈ ਪਿੰਡ ਦਾ ਕੋਈ ਪੰਚਾਇਤ ਮੈਂਬਰ ਜਾਂ ਕੋਈ ਸਰਕਾਰੀ ਮੈਂਬਰ ਆਇਆ ਸੀ?
ਹਾਂਜੀ, ਆਏ ਸੀ, ਆਏ ਸੀ ਜੀ।
ਹਾਂਜੀ, ਆਏ ਸੀ।
ਕੀ ਬੋਲੇ?
ਉਹਨਾਂ ਨੇ ਇਹ ਕਿਹਾ ਕੋਈ ਨਾ ਜੀ, ਕਹਿੰਦੇ ਤੁਹਾਡੀ ਹੈਲਪ ਕੀਤੀ ਜਾਵੇ।
ਕਹਿੰਦਾ ਜੀ ਕੋਈ ਨਹੀਂ, ਹੈਲਪ ਹੈਲਪ ਜਲਦ ਤੋਂ ਜਲਦ ਹੋ ਜਾਵੇ, ਕੋਈ ਬਾਹਲਾ ਔਖਾ ਹੈ ਭਾਜੀ ਜੀ।
ਹਾਂਜੀ, ਸਾਡਾ ਬਹੁਤ ਔਖਾ ਆ ਜੀ, ਅਸੀਂ ਕਿੱਥੇ ਸੜਕਾਂ ਤੇ, ਉਹੀ ਦਿਹਾੜੀਦਾਰ ਬੰਦੇ ਆ ਅਸੀਂ, ਉਹੀ ਕਮਾਉਣਾ ਉਹੀ ਖਾਣਾ ਆ ਜੀ ਅਸੀਂ।
ਉਹੀ ਕਮਾਣਾ ਉਹੀ ਖਾਣਾ ਜਾਂ ਦਿਹਾੜੀਦਾਰ ਬੰਦੇ ਆ ਵੀਰੇ। ਜਾਂ ਸਵੇਰੇ ਆਣ ਕੇ ਭੱਜ ਕੇ ਕੱਢੇ ਅੰਦਰ ਜਵਾਕ।
ਹਾਂਜੀ, ਅਸੀਂ ਤਾਂ ਪਿੰਡ ਵਾਲਿਆਂ ਨੂੰ ਵੀ ਕਹਿੰਦੇ ਵੀ ਜਿੰਨੀ ਮਦਦ ਹੁੰਦੀ ਹੈ ਸਾਡੀ ਉਨੀ ਕਰ ਨਹੀਂ ਸੱਜਣ ਜੀ।
ਦਾਨੀ ਸੱਜਣ ਕਰੋ। ਕਰਨੀ ਚਾਹੀਦੀ।
ਜਿੰਨੀ ਸਾਡੀ ਮਦਦ ਕਰ ਸਕਦੇ ਆ ਉਨੀ ਮਦਦ ਸਾਡੀ ਕਰਨ ਪਿੰਡ ਵਾਲੇ।
ਉਨਾ ਹੀ ਵਧੀਆ ਜੀ।
ਜਲਦ ਤੋਂ ਜਲਦ ਕਰਨ, ਅਸੀਂ ਗਰੀਬ ਹੈਗੇ ਆ ਜੀ, ਕਿੱਥੇ ਲੈ ਕੇ ਜਾਣੇ ਅਸੀਂ ਬੱਚੇ ਆਪਣੇ।
ਤੇ ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਬਰਸਾਤ ਮਹੀਨਾ ਚੱਲਦਾ।
ਚੰਗਾ ਹੀ ਹੋ ਗਿਆ ਜੀ ਸਾਡਾ ਨੁਕਸਾਨ, ਸਾਡੇ ਪਸ਼ੂਆਂ ਦੇ ਵੀ ਸੱਟਾਂ ਲੱਗੀਆਂ, ਬੜਿਆਂ ਦੇ ਵੀ, ਠੀਕ ਨਹੀਂ ਜੀ, ਕੁਛ ਮਾਲ ਪਸ਼ੂ ਦੇ ਵੀ ਸਾਡੇ ਵੀ ਲੱਗੀਆਂ ਆ, ਅਸੀਂ ਨੱਠ ਕੇ ਬਾਹਰ ਨਿਕਲੇ ਆ। ਆਹੋ।